ਹਰ ਹਫਤੇ ਮੀਟਿੰਗ ਦੇ ਵਿੱਚ, ਇਸ ਕਲਾਸ ਦੇ ਵਿੱਚ ਇੱਕ ਦੋ ਗੱਲਾਂ ਆਪਾਂ ਜ਼ਰੂਰ ਸਾਂਝੀਆਂ ਕਰਦੇ ਹਾਂ ਜਿਹੜੀਆਂ ਇਸ ਪੁਸਤਕ ਦੇ ਵਿੱਚ ਆਰੰਭਤਾ ਦੇ ਵਿੱਚ ਆਈਆਂ ਸੀਗੀਆਂ। ਇੱਕ ਤਾਂ ਇਹ ਖਾਸ ਕਿ ਗੁਰਬਾਣੀ ਦੇ ਵਿੱਚ ਜਿੰਨੀਆਂ ਵੀ ਲਗਾਂ ਮਾਤਰਾ ਆਈਆਂ ਨੇ, ਉਹਨਾਂ ਦਾ ਉਚਾਰਨ ਪੰਥ ਦੇ ਅੰਦਰ ਕੁਝ ਸੰਗਤਾਂ ਕਰਦੀਆਂ ਨੇ, ਕੁਝ ਨਹੀਂ ਕਰਦੀਆਂ, ਕੁਝ ਹੋ ਵੀ ਨਹੀਂ ਸਕਦੇ, ਪੋਸੀਬਲ ਨਹੀਂ ਬਣਦੇ ਹੈਗੇ ਵਿਚਕਾਰਲੇ। ਬਟ ਇਸ ਦੇ ਬਾਵਜੂਦ ਲਗਾਂ ਮਾਤਰਾ ਦੀ ਵਿਲੱਖਣਤਾ ਜਿਹੜੀ ਆਪਾਂ ਪੁਸਤਕ ਪੜ੍ਹ ਰਹੇ ਹਾਂ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੀ, ਸੋ ਭਾਈ ਸਾਹਿਬ ਨੇ ਬਹੁਤ ਜ਼ਿਆਦਾ ਇਸ ਨੂੰ ਕਲੀਅਰ ਕੀਤਾ ਹੋਇਆ ਕਿ ਲਗਾਂ ਮਾਤਰਾ ਦੇ ਸਦਕਾ ਗੁਰਬਾਣੀ ਦੇ ਵਿੱਚ ਇੱਕ ਐਸੀ ਬੰਦਿਸ਼ ਹੈ ਜਿਸ ਦੇ ਨਾਲ ਇੱਕ ਤੁਕ ਦੇ ਇੱਕ ਹੀ ਅਰਥ ਹੋ ਸਕਦੇ ਹਨ, ਦੂਸਰੇ ਅਰਥ ਨਹੀਂ ਹੋ ਸਕਦੇ। ਸੋ ਜਿੱਥੇ ਵੀ ਜੇ ਆਪਾਂ ਨੂੰ ਕੋਈ ਕਥਾਕਾਰ, ਕੋਈ ਵਿਦਵਾਨ, ਕੋਈ ਗੁਰਸਿੱਖ ਸਾਨੂੰ ਇੱਕ ਤੁਕ ਦੇ ਦੋ ਅਰਥ ਦੱਸ ਰਿਹਾ, ਤਾਂ ਸਾਨੂੰ ਉਸ ਤੋਂ ਕਲੀਅਰ ਹੋ ਜਾਣਾ ਚਾਹੀਦਾ ਕਿ ਇਹਨਾਂ ਨੂੰ, ਭਾਈ ਸਾਹਿਬ ਨੂੰ ਜਾਂ ਕੋਈ ਭੈਣ ਜੀ ਜਾਂ ਕੋਈ ਵੀ ਗੁਰਸਿੱਖ ਇਹ ਕਰ ਰਿਹਾ ਵਿਆਖਿਆ, ਤਾਂ ਇਹਨਾਂ ਨੂੰ ਲਗਾਂ ਮਾਤਰਾ ਦੀ ਮਹੱਤਤਾ, ਮਹਾਨਤਾ, ਵਿਲੱਖਣਤਾ ਨਹੀਂ ਪਤਾ। ਉਹਨਾਂ ਨੂੰ ਅਸੀਂ ਪ੍ਰੇਮ ਨਾਲ ਬੇਨਤੀ ਕਰ ਸਕਦੇ ਹਾਂ ਕਿ ਤੁਸੀਂ ਇਹਨਾਂ ਨੂੰ ਜ਼ਰੂਰ ਧਿਆਨ ਦਿਓ ਇਹਨਾਂ ਚੀਜ਼ਾਂ ਵੱਲ। ਦੂਸਰੀ ਗੱਲ, ਗੁਰਬਾਣੀ ਦੀ ਇੱਕ ਆਪਣੀ ਨਿਵੇਕਲੀ ਵਿਆਕਰਨ ਹੈ। ਸੋ ਗੁਰਬਾਣੀ ਦੇ ਉੱਪਰ ਸੰਸਾਰ ਦੀ ਹੋਰ ਕਿਸੇ ਵੀ ਭਾਸ਼ਾ ਦੀ ਵਿਆਕਰਨ ਲਾਗੂ ਨਹੀਂ ਹੋ ਸਕਦੀ। ਮੈਂ ਦੁਬਾਰਾ ਬੋਲ ਰਿਹਾ, ਸੰਸਾਰ ਦੀ ਕਿਸੇ ਵੀ ਭਾਸ਼ਾ ਦੀ ਵਿਆਕਰਨ ਗੁਰਬਾਣੀ ਦੇ ਉੱਪਰ ਲਾਗੂ ਨਹੀਂ ਹੋ ਸਕਦੀ। ਗੁਰਬਾਣੀ ਦੀ ਇੱਕ ਆਪਣੀ ਨਿਵੇਕਲੀ ਵਿਆਕਰਨ ਹੈ, ਜਿਹੜੀ ਅਸੀਂ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੀ ਪੁਸਤਕ ਵਿੱਚ ਉਹਨਾਂ ਦੇ ਅਨੁਭਵ ਦੇ ਵਿੱਚ, ਉਹਨਾਂ ਦੇ ਅਭਿਆਸ ਦੇ ਵਿੱਚ ਆਈ ਹੋਈ ਚੀਜ਼ ਨੂੰ ਅਸੀਂ ਪੜ੍ਹ ਰਹੇ ਹਾਂ। ਹੋਰ ਵਿਦਵਾਨਾਂ ਨੇ ਵੀ ਬੜੀਆਂ ਗੁਰਬਾਣੀ ਦੀਆਂ ਵਿਆਕਰਨਾਂ ਲਿਖੀਆਂ ਹੋਈਆਂ ਨੇ। ਹੋ ਸਕਦਾ ਕਿ ਕਿਤੇ ਨਾ ਕਿਤੇ ਉਹ ਆਪਣੀ ਵਿਦਵਾਨੀ ਦੇ ਵਿੱਚ ਅਨੁਭਵ ਵਾਲੇ ਚੀਜ਼ ਨੂੰ ਸ਼ਾਇਦ ਮਿਸ ਕਰ ਗਏ ਹੋਣ। ਸੋ ਇਸ ਚੀਜ਼ ਵੱਲ ਜ਼ਰੂਰ ਧਿਆਨ ਰੱਖਣਾ ਜੀ। ਪਿਛਲੀ ਵਾਰੀ ਵੀ ਆਪਾਂ ਗੱਲ ਕੀਤੀ ਸੀ, ਗੁਰਬਾਣੀ ਗੁਰੂ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਪੋਥੀ ਪਰਮੇਸ਼ਰ ਕਾ ਥਾਨ, ਪਾਰ ਬ੍ਰਹਮ ਗੁਰ ਨਾਹੀ ਭੇਦ। ਗੁਰਬਾਣੀ ਗੁਰੂ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ। ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਨੂੰ ਬਣਾਇਆ, ਤਾਂ ਸ੍ਰਿਸ਼ਟੀ ਦੇ ਵਿੱਚ ਮਨੁੱਖ ਦੀ ਬਣਾਈ ਹੋਈ ਭਾਸ਼ਾ ਦੀ ਵਿਆਕਰਨ ਪਰਮਾਤਮਾ ਦੇ ਉੱਪਰ ਲਾਗੂ ਨਹੀਂ ਹੋ ਸਕਦੀ।
ਪਰਮਾਤਮਾ ਦੇ ਰਚੀ ਹੋਈ ਸ੍ਰਿਸ਼ਟੀ ਦੇ ਵਿੱਚ ਮਨੁੱਖ ਦੀ ਬਣਾਈ ਹੋਈ ਵਿਆਕਰਨ ਪਰਮਾਤਮਾ ਦੇ ਉੱਪਰ ਲਾਗੂ ਨਹੀਂ ਹੋ ਸਕਦੀ, ਪਰਮੇਸ਼ਰ ਦੇ ਉੱਪਰ ਲਾਗੂ ਨਹੀਂ ਹੋ ਸਕਦੀ। ਸੋ ਇਸ ਚੀਜ਼ ਨੂੰ ਜ਼ਰੂਰ ਧਿਆਨ 'ਚ ਰੱਖਣਾ। ਅਸੀਂ ਲਗਾ ਮਾਤਰਾ ਦੀ ਇਹ ਜੋ ਥੋੜ੍ਹਾ ਬਹੁਤਾ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਇਸ ਦਾ ਸਾਡਾ ਮਕਸਦ ਇਹੀ ਹੈ ਕਿ ਜਿੰਨੇ ਵੀ ਆਪਾਂ ਗੁਰਸਿੱਖ ਸਾਰੇ ਗੁਰਬਾਣੀ ਲਿਖਤਕਾਰੀ ਸਮਾਗਮ ਦੇ ਵਿੱਚ ਇਕੱਠੇ ਹੋਏ ਸੀ, ਗੁਰਬਾਣੀ ਲਿਖਣ ਦਾ ਉੱਦਮ ਜੋ ਸਾਰਿਆਂ ਨੇ ਧਾਰਨ ਕੀਤਾ, ਉਹ ਲਿਖਦੇ ਹੋਏ ਜੋ ਅਸੀਂ ਗੁਰਬਾਣੀ ਅੱਜ ਅਸੀਂ ਲਿਖਣੀ ਸ਼ੁਰੂ ਕਰ ਰਹੇ ਹਾਂ, ਕੰਠ ਕਰਕੇ ਲਿਖਣੀ ਸ਼ੁਰੂ ਕਰ ਰਹੇ ਹੈਗੇ ਹਾਂ, ਤਾਂ ਕਿ ਕੰਠ ਕੀਤੀ ਹੋਈ ਗੁਰਬਾਣੀ ਅਸੀਂ ਬਿਨਾਂ ਦੇਖੇ ਵੀ ਸ਼ੁੱਧ ਲਿਖ ਸਕੀਏ। ਤਾਂ ਉਸ ਵਾਸਤੇ ਆਪਾਂ ਲਗਾ ਮਾਤਰਾ ਦਾ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ, ਸਾਨੂੰ ਸਾਰਿਆਂ ਨੂੰ ਸਮਝ ਬਖਸ਼ਣ ਔਰ ਅਸੀਂ ਆਪਣੇ ਮਨ ਨੂੰ, ਆਪਣੇ ਵਿਦਵਾਨੀ ਨੂੰ ਨੀਵਾਂ ਕਰਕੇ ਭਾਈ ਸਾਹਿਬ ਦੇ ਨਾਲ ਲਿਖੇ ਹੋਏ ਵਿਆਖਿਆ ਨੂੰ ਸਮਝ ਸਕੀਏ। ਸੋ ਪਹਿਲੇ ਪੁਆਇੰਟ ਆਪਾਂ ਕਾਫੀ ਸਾਰੇ ਪੜ੍ਹ ਚੁੱਕੇ ਹਾਂ। ਉਸ ਤੋਂ ਬਾਅਦ ਲਾਸਟ ਵਿੱਚ ਆਇਆ ਸੀ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਗੁਰਮਤਿ ਵਿਵੇਕ ਚ ਆਪਾਂ ਇਸ਼ਨਾਨ ਕਾਂਡ ਵੀ ਪੜ੍ਹਿਆ ਸੀ। ਅੱਗੇ ਆ ਗਿਆ ਜੀ ਕੋਟ ਕਰਮ ਕਰਤੋ ਨਰਕ ਜਾਵੈ। ਪੰਕਤੀ ਹੈਗੀ ਹੈ ਨਾਮ ਸੰਗ ਮਨ ਪ੍ਰੀਤ ਨਾ ਲਾਵੈ, ਕੋਟ ਕਰਮ ਕਰਤੋ ਨਰਕ ਜਾਵੈ। ਨਾਮ ਸੰਗ ਮਨ ਪ੍ਰੀਤ ਨਾ ਲਾਵੈ ਦੇ ਨਾਲ ਦੀ ਦੂਜੀ ਪੰਕਤੀ ਅੰਦਰਲੇ ਪਦਾਂ ਦੀਆਂ ਲਗਾ ਮਾਤਰਾ ਦੀ ਵਿਚਾਰ ਅਸੀਂ ਵਿਚਾਰਨੀ ਹੈ। ਕੋਟ ਕਰਮ ਕਰਤੋ ਨਰਕ ਜਾਵੈ। ਕੋਟ ਪਦ ਰੂਪੀ ਬਹੁ ਗਿਣਤੀਆ ਬਹੁ ਵਚਨ ਵਿਸ਼ੇਸ਼ਣ ਐਡਜੈਕਟਿਵ ਸਾਰੀ ਗੁਰਬਾਣੀ ਅੰਦਰ ਟੈਂਕੇ ਨੂੰ ਸਿਹਾਰੀ ਸਹਿਤ ਹੀ ਆਵੇਗਾ। ਕਰਮ ਦਾ ਮੰਮਾ ਮੁਕਤਾ ਹੋਣ ਕਰ ਬਹੁਵਚਨ ਨਾਉ ਪਲੂਰਲ ਨਾਉਨ ਹੈ। ਕਰਤੋ ਦੇ ਤੱਤੇ ਨੂੰ ਜੋ ਹੋੜਾ ਲੱਗਿਆ ਹੈ, ਇਸ ਕਰਕੇ ਇਸ ਦੇ ਅਰਥ ਹੋਏ ਕਰਦਾ ਹੋਇਆ। ਨਰਕ ਦੇ ਕੱਕੇ ਨੂੰ ਜੋ ਸਿਹਾਰੀ ਲੱਗੀ ਹੈ, ਇਸ ਕਰਕੇ ਇਸ ਦੇ ਅਰਥ ਹੋਏ ਨਰਕ ਵਿਖੇ। ਜਾਵੈ ਦੇ ਵਾਵੇ ਨੂੰ ਦੁਲਾਈਆਂ ਲੱਗੀਆਂ ਹੋਣ ਕਰਕੇ ਇਸ ਦੇ ਅਰਥ ਹੋਏ ਜਾਂਦਾ ਹੈ। ਸਾਰੀ ਪੰਕਤੀ ਦੇ ਅਰਥ ਭਾਵ ਹੋਏ ਕਰੋੜਾਂ ਆਨਮਤ ਕਰਮਾਂ ਨੂੰ ਕਰਦਾ ਹੋਇਆ ਵੀ ਆਨਮਤ ਕਰਮੀ ਪੁਰਸ਼ ਨਰਕ ਵਿਖੇ ਹੀ ਜਾਂਦਾ ਹੈ, ਜੋ ਪੁਰਸ਼ ਮਨ ਕਰਕੇ ਨਾਮ ਨਾਲ ਪ੍ਰੀਤੀ ਨਹੀਂ ਲਾਉਂਦਾ।
ਜੇ ਕਹੋ ਤਾਂ ਇੱਕ ਵਾਰੀ ਆਪਾਂ ਦੁਬਾਰਾ ਇਸ ਸਾਰੇ ਨੂੰ ਥੋੜ੍ਹਾ ਜਿਹਾ ਨਜ਼ਰ ਮਾਰ ਲੈਂਦੇ ਹਾਂ। ਕੋਟ ਕਰੋੜਾਂ ਦੇ ਵਾਸਤੇ ਮੀਨਿੰਗ ਆਉਂਦਾ ਹੈ, ਟੈਂਕੇ ਨੂੰ ਸਿਹਾਰੀ ਨਾਲ ਹੀ ਗੁਰਬਾਣੀ 'ਚ ਬਹੁਤੀ ਥਾਂ ਤੇ ਆਇਆ, ਬਹੁ ਵਚਨ ਵਿਸ਼ੇਸ਼ਣ ਦੇ ਤੌਰ ਤੇ ਜਿੱਥੇ ਆਇਆ। ਕੋਟ ਕਰਮ, ਕਰਮ ਬਹੁ ਵਚਨ ਹੋਣ ਕਰਕੇ ਉਹਦਾ ਮੰਮਾ ਮੁਕਤਾ ਹੋ ਗਿਆ, ਪਹਿਲਾਂ ਆਪਾਂ ਇਹ ਨਿਯਮ ਪੜ੍ਹ ਚੁੱਕੇ ਹੋਏ ਹਾਂ। ਕਰਤੋ ਦਾ ਤੱਤੇ ਜਿਹੜਾ ਹੋੜਾ ਹੈਗਾ ਉਹ ਕਰਦਾ ਹੋਇਆ ਅਰਥ ਦੱਸ ਰਿਹਾ। ਇਹ ਜਿਹੜੀ ਲਾਸਟ ਕੱਕੇ ਨੂੰ ਸਿਹਾਰੀ ਆਉਂਦੀ ਹੈ, ਇਹ ਆਪਾਂ ਨੂੰ ਦੱਸਦੀ ਹੈ ਕਿ ਇਹਦੇ ਵਿੱਚ ਕੋਈ ਅੱਗੇ ਸੰਬੰਧਕੀ ਪਦ ਲੁਪਤ ਹੈਗਾ, ਜੋ ਭਾਈ ਸਾਹਿਬ ਨੇ ਲਿਖਿਆ। ਨਰਕ ਵਿਖੇ ਜਾਵੈ ਦੇ ਵਾਵੇ ਨਾਲ ਦੁਲਾਵਾਂ ਨੇ, ਇਹ ਅਰਥ ਕਰਦੀਆਂ ਨੇ ਜਾਂਦਾ ਹੈ। ਕਰੋੜਾਂ ਆਨਮਤ ਕਰਮਾਂ ਨੂੰ ਕਰਦਾ ਹੋਇਆ ਵੀ ਆਨਮਤ ਕਰਮੀ ਪੁਰਸ਼ ਨਰਕ ਵਿਖੇ ਹੀ ਜਾਂਦਾ ਹੈ, ਜੋ ਪੁਰਸ਼ ਮਨ ਕਰਕੇ ਨਾਮ ਨਾਲ ਪ੍ਰੀਤੀ ਨਹੀਂ ਲਾਉਂਦਾ। ਨਾਮ ਮੇਰੇ ਮੇਰਾ। ਮੈਂ ਇੱਕ ਵਾਰੀ ਪਿਛਲੀ ਵਾਰੀ ਵੀ ਬੇਨਤੀ ਕੀਤੀ ਸੀ, ਦੁਬਾਰਾ ਬੇਨਤੀ ਕਰਾਂਗਾ, ਇਹ ਲਾਵਾਂ ਦੁਲਾਵਾਂ ਦੇ ਉਚਾਰਨ ਸਾਡੇ ਬਹੁਤ ਵਾਰੀ ਗਲਤ ਹੁੰਦੇ ਰਹਿੰਦੇ ਨੇ। ਸੋ ਇਹਨਾਂ ਦੇ ਇੱਕ ਇੱਕ ਲਾਂ ਜਾਂ ਦੁਲਾਂ ਕਰਕੇ ਕੀ ਕੀ ਅਰਥ ਦਾ ਫਰਕ ਪੈਂਦਾ, ਇਸ ਨੂੰ ਜ਼ਰੂਰ ਨੋਟ ਕਰੋ। ਤੇ ਜਦੋਂ ਵੀ ਆਪਾਂ ਗੁਰਬਾਣੀ ਦਾ ਪਾਠ, ਸਹਿਜ ਪਾਠ ਦਰਸ਼ਨ ਕਰੀਏ ਤਾਂ ਜ਼ਰੂਰ ਧਿਆਨ ਨਾਲ ਦੇਖ ਕੇ ਕਰੀਏ। ਮੇਰਾ ਮਨ ਤਨ ਪ੍ਰੇਮ ਨਾਮ ਆਧਾਰ, ਨਾਮ ਜਪੀ ਨਾਮੋ ਸੁਖ ਸਾਰ, ਨਾਮ ਜਪਹੁ ਮੇਰੇ ਸਾਜਨ ਸੈਨਾ, ਨਾਮ ਬਿਨਾ ਮੈਂ ਅਵਰ ਨਾ ਕੋਈ, ਵੱਡਾ ਭਾਗ ਗੁਰਮੁਖ ਹਰ ਲੈਣਾ। ਰਹਾਉ। ਨਾਮ ਬਿਨਾ ਨਹੀਂ ਜੀਵਿਆ ਜਾਏ, ਵੱਡਾ ਭਾਗ ਗੁਰਮੁਖ ਹਰ ਪਾਏ, ਨਾਮਹੀਨ ਕਾਲਖ ਮੁਖ ਮਾਇਆ, ਨਾਮ ਬਿਨਾ ਧ੍ਰਿਗ ਧ੍ਰਿਗ ਜੀਵਾਇਆ, ਵੱਡਾ ਵੱਡਾ ਹਰ ਭਾਗ ਕਰ ਪਾਇਆ, ਨਾਨਕ ਗੁਰਮੁਖ ਨਾਮ ਦਿਵਾਇਆ। ਆਸਾ ਮਹੱਲਾ ਚੌਥਾ। ਇਸ ਗੁਰਵਾਕ ਦੀ ਪਦ ਪੰਕਤੀਆਂ ਨੂੰ ਗਹੁ ਕਰਕੇ ਦੇਖੋ ਤਾਂ ਪਤਾ ਲੱਗੇਗਾ ਕਿ ਜਿੱਥੇ ਜਿੱਥੇ ਵੀ ਨਾਮ, ਕਰਤਾ, ਕਰਮ, ਫਾਇਲ, ਮਫਊਲ, ਸਬਜੈਕਟ, ਆਬਜੈਕਟ ਹੈ, ਤਿੱਥੇ ਤਿੱਥੇ ਨਾਮ ਦੇ ਮੰਮੇ ਨੂੰ ਔਂਕੜ ਹੈ ਅਤੇ ਨਾਮ ਪਦ ਔਂਕੜ ਸਹਿਤ ਸਾਫ਼ ਅੰਕਿਤ ਹੈ। ਪਰ ਜਿੱਥੇ ਜਿੱਥੇ ਵੀ ਨਾਮ ਨਾਲ ਸੰਬੰਧਕੀ ਪਦ ਬਿਨਾ, ਹੀਣ ਆਦਿਕ ਲੱਗੇ ਹੋਏ ਹਨ, ਤਿੱਥੇ ਤਿੱਥੇ ਨਾਮ ਨਾਲੋਂ ਮੰਮੇ ਨਾਲੋਂ ਔਂਕੜ ਲੱਥੇ ਹੋਏ ਹਨ। ਸਾਰੇ ਸ਼ਬਦ ਦੀਆਂ ਲਗਾ ਮਾਤਰਾ ਦਾ ਨਿਰਣਾ ਕਰਨਾ ਵੀ ਲਗਾ ਮਾਤਰੀ ਭੇਦ ਜਾਣਨ ਲਈ ਬੜਾ ਸਹਾਈ ਹੁੰਦਾ ਹੈ। ਮੁੱਢ ਤੋਂ ਮੇਰਾ ਪਦ ਪੜਨਾਉ ਪ੍ਰਨਾਉਨ ਨਾਲ ਮਨ ਤੇ ਤਨ ਨਾਵਾਂ ਦਾ ਸੰਬੰਧ ਹੋਣ ਕਰਕੇ, ਮਨ ਤੇ ਤਨ ਦਿਆਂ ਨੰਨਿਆਂ ਨੂੰ ਸਿਹਾਰੀਆਂ ਲੱਗੀਆਂ ਹੋਣ ਕਰਕੇ ਮੇਰੇ ਦੇ ਰਾਰੇ ਨੂੰ ਦੁਲਾਈਆਂ ਲੱਗੀਆਂ ਹੋਈਆਂ ਹਨ। ਇੱਕ ਵਾਰੀ ਉੱਪਰ ਦੁਬਾਰਾ ਦਰਸ਼ਨ ਕਰ ਲਓ ਜੀ।
ਮੇਰਾ ਮਨ ਤਨ ਸੰਬੰਧਕੀ ਪਦ ਹੋਣ ਕਰਕੇ ਨੰਨੇ ਨੂੰ ਸਿਹਾਰੀ ਆ ਰਹੀ ਹੈ ਔਰ ਰਾਰੇ ਨੂੰ ਦੁਲਾਵਾਂ ਆ ਰਹੀਆਂ ਨੇ। ਜਿਵੇਂ ਮਨ ਤੇ ਤਨ ਨਾਵਾਂ ਦੇ ਨੰਨਿਆਂ ਨੂੰ ਸਿਹਾਰੀਆਂ ਲੱਗਣ ਕਰਕੇ ਮਨ ਤਨ ਦੇ ਭਾਵ ਅਰਥ ਮਨ ਵਿਖੇ ਤੇ ਤਨ ਵਿਖੇ ਹੋ ਜਾਂਦੇ ਹਨ, ਤਿਵੇਂ ਹੀ ਮੇਰਾ ਪ੍ਰਨਾਉਨ ਪੜਨਾਮ ਨਾਲ ਲੱਗੀਆਂ ਦੁਲਾਈਆਂ ਮੇਰੇ ਮਨ ਵਿਖੇ ਦੇ ਅਰਥਾਂ ਦਾ ਭਾਵ ਮੇਰੇ ਮਨ ਲਿਖਣ ਨਾਲ ਹੀ ਸਰ ਜਾਂਦਾ ਹੈ ਅਤੇ ਸਪਸ਼ਟ ਹੋ ਜਾਂਦਾ ਹੈ। ਮੇਰੇ ਤਨ ਅੰਦਰ ਮੇਰੇ ਮਨ ਵਿਖੇ ਅਰਥ ਭਾਵ ਮੇਰਾ ਮਨ ਤਨ ਲਿਖਣ ਨਾਲ ਹੀ ਅਰਥਾਇਆ ਜਾਂਦਾ ਹੈ। ਨਹੀਂ ਤਾਂ ਇਕੱਲੀ ਲਾਮ ਨਾਲ ਲਿਖਿਆ ਪਦ ਪੜਨਾਮ ਮੇਰੇ ਆਪਣੇ ਸੰਬੋਧਨ ਕਾਰਕ ਵੋਕੇਟਿਵ ਕੇਸ ਨਾਮ ਨਾਉਨ ਮਨ ਦੇ ਨਾਲ ਸੰਬੋਧਨੀ ਹੇਕ ਦਾ ਜਣਾਇਕ ਲਖਾਇਕ ਹੀ ਹੁੰਦਾ ਹੈ। ਮੇਰੇ ਮਨ, ਮਨ ਮੇਰੇ ਤੋਂ ਭਾਵ ਹੈ ਮੇਰੇ ਮਨ ਤੇ ਮਨ ਮੇਰੇ ਦਾ। ਸੋ ਮਨ ਮੇਰੇ ਦੇ ਲਖਾਇਕ ਜਣਾਇਕ ਹੋਣ ਕਰਕੇ ਮੇਰਾ ਦੇ ਰਾਰੇ ਨਾਲੋਂ ਦੂਜੀ ਲਾਮ ਲਹਿ ਕੇ ਇੱਕੋ ਹੀ ਰਹਿ ਜਾਂਦੀ ਹੈ, ਜਿਹਾ ਕਿ ਮੇਰੇ ਮਨ ਏਕਸ ਸਿਉ ਚਿੱਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ ਰਹਾਉ। ਮੇਰੇ ਮਨ ਸੁਖ ਦਾਤਾ ਹਰ ਸੋਏ, ਗੁਰ ਪ੍ਰਸਾਦੀ ਪਾਈਐ, ਕਰਮ ਪ੍ਰਾਪਤ ਹੋਏ। ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਜੋ ਦੀਸੈ ਸੋ ਵਿਣਸਣਾ, ਮਨ ਕੀ ਮਤ ਤਿਆਗ। ਮੇਰੇ ਮਨ ਸੇਵਹੁ ਸੋ ਪ੍ਰਭ ਸਰਬ ਸੁਖ ਦਾਤਾ, ਜਿਤ ਸੇਵਿਐ ਨਿਜ ਘਰ ਵਸੀਐ। ਮੇਰੇ ਮਨ ਹਰ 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 ਜਸ ਊਤਮ, ਲੈ ਲਾਹਾ ਹਰ ਮਨ ਹਸੀਐ। ਬਸ ਇਤਨੇ ਉਦਾਹਰਣ ਗੁਰ ਪ੍ਰਮਾਣ ਹੀ ਬਥੇਰੇ ਹਨ। ਸਮਗਰ ਬਾਣੀ ਅੰਦਰ ਸੰਬੋਧਨ ਹੇਕਮਈ ਭਾਵ ਦਰਸਾਉਣ ਹਿੱਤ ਮੇਰੇ ਆਉਂਦਾ ਹੈ, ਨਾਲ ਹੀ ਮਨ ਦੇ ਨੰਨੇ ਦਾ ਔਂਕੜ ਵੀ ਉੱਡ ਜਾਂਦਾ ਹੈ। ਤੋ ਜਿੱਥੇ ਜਿੱਥੇ ਮੇਰੇ ਮਨ ਆਇਆ ਹੈਗਾ, ਮਨ ਦੇ ਨੰਨੇ ਨੂੰ ਔਂਕੜ ਵੀ ਨਹੀਂ ਆਇਆ। ਹਰ ਇੱਕ ਨਾਮ ਨਾਉਨ ਦਾ ਔਂਕੜ ਸੰਬੋਧਨ ਕਾਰਕ ਵਿੱਚ ਉੱਡ ਜਾਂਦਾ ਹੈ। ਇਹ ਪੱਕਾ ਨਿਯਮ ਹੈ। ਇਹ ਨਿਯਮ ਨੂੰ ਧਿਆਨ ਨਾਲ ਦੁਬਾਰਾ ਦੇਖ ਲਓ ਜੀ। ਹਰ ਇੱਕ ਨਾਮ ਦਾ ਔਂਕੜ ਸੰਬੋਧਨ ਕਾਰਕ ਵਿੱਚ ਉੱਡ ਜਾਂਦਾ ਹੈ। ਜਦੋਂ ਉਸ ਨੂੰ ਸੰਬੋਧਨ ਕੀਤਾ ਜਾ ਰਿਹਾ ਤਾਂ ਨਾਉਨ ਦਾ ਔਂਕੜ ਜਿਹੜਾ ਉੱਡ ਜਾਏਗਾ, ਨਹੀਂ ਲੱਗਿਆ ਹੋਏਗਾ।
ਹੁਣ ਵਿਚਾਰ ਗੋਚਰੇ ਪ੍ਰਮਾਣ ਵੱਲ ਆਓ। ਮੇਰਾ ਮਨ ਤਨ ਪ੍ਰੇਮ ਨਾਮ ਆਧਾਰ ਦਾ ਭਾਵ ਹੋਇਆ, ਮੇਰੇ ਮਨ ਤੇ ਤਨ ਵਿਖੇ ਪ੍ਰੇਮ ਪ੍ਰਫੁੱਲਤੀ ਨਾਮ ਹੀ ਆਧਾਰ ਰੂਪ ਹੈ। ਪ੍ਰੇਮ, ਨਾਮ, ਆਧਾਰ ਤਿਹਾਂ ਹੀ ਨਾਵਾਂ ਨੂੰ ਔਂਕੜ ਹਨ, ਲੱਗੇ ਹੀ ਰਹੇ ਹਨ, ਲੱਥੇ ਨਹੀਂ, ਪਰਸਪਰ ਇੱਕ ਰੂਪ ਦੇ ਜੋ ਹੋਏ। ਰੂਪੀ ਦਾ ਭਾਵ ਰੱਖਣ ਵਾਲੇ ਨਾਮ ਨੂੰ ਔਂਕੜ ਲੱਗਾ ਹੀ ਰਹਿੰਦਾ ਹੈ। ਅਗਲੀ ਤੁਕ ਨਾਮ ਜਪੀ ਨਾਮੋ ਸੁਖ ਸਾਰ ਵਿੱਚ ਕਰਤਾ ਸਬਜੈਕਟ ਹੋਣ ਕਰਕੇ ਔਂਕੜ ਸਹਿਤ ਹੀ ਆਇਆ ਹੈ। ਨਾਮ ਦਾ ਮੰਮਾ ਜਿਹੜਾ ਔਂਕੜ ਲੱਗਿਆ ਹੋਇਆ ਹੈ। ਜਪੀ, ਜਪੋ, ਜਪ, ਜਪਹਿ, ਜਪੈ, ਜਪਹਿ। ਨਾਮ ਜਪੀ ਨਾਮੋ ਸੁਖ ਸਾਰ। ਜਪੀ ਦੇ ਪੱਪੇ ਨੂੰ ਬਿਹਾਰੀ ਬਿੰਦੇ ਸਹਿਤ ਉਚਾਰਨ ਹੋਣ ਕਰਕੇ ਜਪੀ, ਪੱਪੇ ਦੇ ਜਿਹੜੇ ਬਿਹਾਰੀ ਹੈ ਜੀ, ਇਹ ਨਾਲ ਉਚਾਰਨ ਵੇਲੇ ਬਿੰਦੀ ਨਾਲ ਆਏਗੀ। ਨਾਮ ਜਪੀ ਦੇ ਅਰਥ ਮੈਂ ਜਪਦਾ ਹਾਂ ਬਣਾਉਂਦੀ ਹੈ। ਨਾਮੋ ਦਾ ਹੋੜਾ ਹੀ ਜਾਂ ਕੇਵਲ ਦਾ ਅਰਥ ਦਰਸਾਉਂਦਾ ਹੈ। ਇਹੋ ਨਿਯਮ ਹੈ ਸਾਰੇ ਰਮਿਆ ਹੋਇਆ ਗੁਰਬਾਣੀ ਅੰਦਰ। ਸੁਖ ਸਾਰ ਦਾ ਭਾਵ ਸਾਰੇ ਸੁੱਖ ਦਾ ਤੱਤ ਸਾਰ ਹੈ। ਨਾਮੋ ਸੁਖ ਸਾਰ ਦਾ ਭਾਵ ਹੋਇਆ ਨਾਮ ਹੀ ਸਾਰੇ ਸੁੱਖਾਂ ਦਾ ਸਾਰ ਹੈ। ਅਗਲੀ ਤੁਕ ਨਾਮ ਜਪੋ ਮੇਰੇ ਸਾਜਨ ਸੈਨਾ ਅੰਦਰ, ਕਰਤਾ ਸਬਜੈਕਟ ਰੂਪ ਹੋਣ ਕਰਕੇ ਨਾਮ ਔਂਕੜ ਸਹਿਤ ਹੈ। ਜਪੋ ਸਨਮੁਖ ਤਾਕੀਦੀ ਹੁਕਮ ਲਖਾਇਕ ਹੋਣ ਕਰਕੇ ਜਪੋ ਦੇ ਹਾਹਾ ਅੱਖਰ ਨੂੰ ਔਂਕੜ ਲੱਗਾ ਅਰਥ ਅਰਥਾਉਂਦਾ ਹੈ। ਸਾਜਨ ਨੂੰ ਸੰਬੋਧਨ ਕਰਦਾ ਹੋਇਆ, ਹੇ ਸਾਜਨ, ਹੇ ਮੇਰੇ ਸਾਜਨ, ਹੇ ਮੇਰੇ ਸੈਨ, ਤੁਮ ਨਾਮ ਜਪੋ। ਤਾਂ ਤੇ ਜਪੋ ਮੁਖਾਤਬੀ ਹੁਕਮੀ ਕਿਰਿਆ ਅਨਮਤਿਆਰਥ ਲਕਾਰ ਇੰਪੈਰੇਟਿਵ ਮੂਡ ਵਾਲੀ ਕਿਰਿਆ ਹੈ। ਜਿੱਥੇ ਮੈਂ ਜਪਾਂ ਦਾ ਉੱਤਮ ਪੁਰਖ ਇੱਕ ਵਚਨ ਵਾਹਦ ਮੁਤਕਲਮੀ ਭਾਵ ਹੋਊ, ਉੱਥੇ ਜਪੀ ਆਊ। ਜਿੱਥੇ ਉੱਤਮ ਪੁਰਖ ਆ ਰਿਹਾ ਜੀ ਮੈਂ ਜਪਾਂ, ਉੱਥੇ ਜਪੀ ਆਏਗਾ। ਜਿੱਥੇ ਅਸੀਂ ਹਮ ਜਪੀਏ ਦਾ ਭਾਵ ਰਲ ਮਿਲ ਕੇ ਉੱਤਮ ਪੁਰਖ ਬਹੁਵਚਨ ਭਾਵ ਆਊ, ਉੱਥੇ ਜਪਹਿ ਹਾਹੇ ਮੁਕਤੇ ਨਾਲ ਆਊ। ਜਿੱਥੇ ਕੋਈ ਇੱਕ ਹੋਰ ਗੈਬੀ ਜਨ ਦੇ ਜਪਣ ਦਾ ਵਾਹਦ ਗੈਬ ਭਾਵ ਹੋਵੇ, ਉੱਥੇ ਜਪੈ ਕੋਈ ਜਨ ਜਪਦਾ ਹੈ ਦੇ ਅਰਥਾਂ ਵਿੱਚ ਆਇਆ ਹੈ।
ਜਿੱਥੇ ਗੈਬੀ ਜਨ ਕੋਈ ਹੋਰ ਬਾਰੇ ਆ ਗਿਆ ਜੀ। ਉੱਤਮ ਪੁਰਖ ਇੱਕ ਵਚਨ ਆਇਆ ਤਾਂ ਜਪੀ ਆ ਗਿਆ। ਅਸੀਂ ਜਪੀਏ ਬਹੁ ਵਚਨ ਜਦੋਂ ਆਇਆ, ਉੱਤਮ ਪੁਰਖ ਬਹੁ ਵਚਨ ਭਾਵ ਆਇਆ, ਉੱਥੇ ਜਪਹਿ ਹਾਹੇ ਮੁਕਤੇ ਨਾਲ ਆਊ। ਇੱਕ ਚੀਜ਼ ਇੱਥੇ ਮੈਂ ਜ਼ਰੂਰ ਕਲੀਅਰ ਕਰਨੀ ਚਾਹਾਂਗਾ। ਜਪਹਿ ਦੇ ਬਾਰੇ ਅੱਜ ਕੱਲ ਕੁਝ ਗੁਰਸਿੱਖ ਬੜਾ ਇਸ ਦਾ ਪ੍ਰਚਾਰ ਕਰ ਰਹੇ ਨੇ ਕਿ ਹਾਹਾ ਮੁਕਤਾ ਹੈਗਾ ਤਾਂ ਇੱਥੇ ਜਪਾਂ ਬੋਲਣਾ ਹੈਗਾ। ਹਾਹੇ ਨੂੰ ਕੰਨਾ ਦੱਸਦੇ ਨੇ ਔਰ ਇਸ ਦੇ ਪਿੱਛੇ ਦੱਸਦੇ ਨੇ ਕਿ ਸੰਸਕ੍ਰਿਤ ਦੀ ਵਿਆਕਰਨ 'ਚ ਇਹ ਮੀਨਿੰਗ ਬਣਦਾ। ਸੋ ਮੈਂ ਇਸ ਨੂੰ ਕਲੀਅਰ ਕਰ ਦਵਾਂ ਕਿ ਸੰਸਕ੍ਰਿਤ ਹੋਵੇ ਜਾਂ ਦੇਵਨਾਗਰੀ ਹੋਵੇ ਜਾਂ ਦੁਨੀਆ ਦੀ ਹੋਰ ਕੋਈ ਵੀ ਭਾਸ਼ਾ ਹੋਵੇ, ਪਹਿਲੀ ਗੱਲ ਤਾਂ ਉਸ ਦੀ ਵਿਆਕਰਨ ਗੁਰਬਾਣੀ ਉੱਪਰ ਲਾਗੂ ਨਹੀਂ ਹੁੰਦੀ। ਦੂਜੀ ਗੱਲ, ਜੇ ਇੱਥੇ ਅਸੀਂ ਇਸ ਨੂੰ ਜਪਾਂ ਬੋਲ ਦਾਂਗੇ ਤਾਂ ਫਿਰ ਇੱਕ ਵਚਨ ਹੋ ਜਾਏਗਾ, ਜਦ ਕਿ ਇੱਥੇ ਬੜਾ ਕਲੀਅਰ ਦੱਸ ਰਹੇ ਨੇ ਕਿ ਬਹੁ ਵਚਨ ਭਾਵ ਆ ਰਿਹਾ ਤਾਂ ਹੀ ਇਹ ਹਾਹਾ ਮੁਕਤਾ ਆਇਆ। ਇੱਕ ਵਚਨ ਹੁੰਦਾ ਤਾਂ ਜਪੀ ਆ ਜਾਂਦਾ, ਜਪ ਆ ਜਾਂਦਾ, ਕੁਝ ਹੋਰ ਆ ਜਾਂਦਾ, ਪਰ ਜਪਹਿ ਦਾ ਹਾਹਾ ਮੁਕਤਾ ਬਹੁ ਵਚਨ ਹੋਣ ਕਰਕੇ ਇਸ ਨੂੰ ਅਸੀਂ ਹਾਹੇ ਨੂੰ ਕੰਨੇ ਦਾ ਉਚਾਰਨ ਨਹੀਂ ਕਰ ਸਕਦੇ। ਜਿੱਥੇ ਆ ਗਿਆ ਕਿਸੇ ਹੋਰ ਦੇ ਜਪਣ ਦੀ ਗੱਲ, ਉੱਥੇ ਜਪੈ ਪੱਪੇ ਨੂੰ ਦੁਲਾਵਾਂ ਆ ਗਈਆਂ, ਕੋਈ ਜਨ ਜਪਦਾ ਹੈ ਦੇ ਅਰਥਾਂ ਵਿੱਚ ਆਇਆ ਹੈ। ਜਿੱਥੇ ਜਪਣ ਵਾਲੇ ਜਮਾ ਗੈਬੀ ਬਹੁਤ ਜਨ ਹੋਣਗੇ। ਹੁਣ ਇੱਥੇ ਦੇਖੋ ਪੱਪੇ ਨੂੰ ਦੁਲਾਵਾਂ ਇੱਕ ਵਚਨ ਕੋਈ ਜਨ ਜਪਦਾ ਬਾਰੇ ਆਇਆ, ਕਹਿੰਦੇ ਜੇ ਬਹੁਤ ਜਨ ਹੋ ਜਾਣ, ਹੋਣ ਗੈਬੀ ਉਹ ਵੀ, ਕਿ ਹੋਰ ਕਿਸੇ ਬਾਰੇ ਗੱਲ ਕਰ ਰਹੇ ਹਾਂ, ਉੱਥੇ ਜਪਹਿ ਵਿੱਚ ਹਾਹੇ ਨੂੰ ਸਿਹਾਰੀ ਦੀ ਸ਼ਕਲ ਵਿੱਚ ਜਪਦੇ ਹਨ ਦੇ ਮਾਇਨਿਆਂ ਵਿੱਚ ਆਊ। ਸੋ ਇਸ ਚੀਜ਼ ਦਾ ਵੀ ਜ਼ਰੂਰ ਧਿਆਨ ਰੱਖਣਾ ਜੀ। ਕਈ ਵਾਰੀ ਅਸੀਂ ਪੱਪੇ ਨੂੰ ਹਾਹੇ ਨੂੰ ਸਿਹਾਰੀ ਹੈ, ਇਸ ਦਾ ਉਚਾਰਨ ਅਸੀਂ ਜਪੈ ਹੀ ਬੋਲ ਦਿੰਦੇ ਹਾਂ, ਆਮ ਤੌਰ ਤੇ ਚਲੰਤ ਪਾਠ ਦੇ ਵਿੱਚ ਜਪੈ ਬੋਲ ਦਿੰਦੇ ਹਾਂ, ਜਦ ਕਿ ਜਪੈ ਦਾ ਮੀਨਿੰਗ ਇੱਕ ਵਚਨ ਵਾਸਤੇ ਆਉਂਦਾ ਹੈ, ਜਪਹਿ ਜਿਹੜਾ ਆ ਜਾਂਦਾ ਬਹੁ ਵਚਨ ਵਾਸਤੇ ਹੈਗਾ। ਸੋ ਜਿੱਥੇ ਵੀ ਹਾਹਾ ਆਇਆ, ਸਾਰਿਆਂ ਨੂੰ ਬੇਨਤੀ ਹੈ, ਪਹਿਲਾਂ ਜਿਹੜੇ ਗੁਰਸਿੱਖ ਕਰ ਰਹੇ ਨੇ ਤਾਂ ਸਤਿਕਾਰਯੋਗ ਨੇ, ਹਾਹੇ ਦੀ ਸਿਹਾਰੀ ਦਾ ਉਚਾਰਨ ਬਕਾਇਦਾ ਹਾਹਾ ਅੱਖਰ ਦਾ ਉਚਾਰਨ ਨਾਲ ਆਉਣਾ ਚਾਹੀਦਾ। ਜਪੀ, ਜਪਹਿ, ਜਪਹਿ, ਜਪਹੁ, ਜਪ ਵਾਲਾ ਗ੍ਰਾਮਰ ਗਰਦਾਨੀ ਭੇਦ ਵਰਤਮਾਨ ਕਿਰਿਆ ਪ੍ਰੈਜ਼ੈਂਟ ਟੈਂਸ ਦਾ ਸਾਰੀ ਗੁਰਬਾਣੀ ਵਿੱਚ ਖਾਸ ਮਖਸੂਸ ਹੈ। ਜਪ ਪੱਪੇ ਨੂੰ ਔਂਕੜ ਨਾਲ, ਤੂੰ ਜਪ, ਜਪਹੁ ਤੁਸੀਂ ਜਪਹੁ, ਜਪੀ ਮੈਂ ਜਪਾਂ, ਜਪਹਿ ਅਸੀਂ ਜਪੀਏ, ਇਸ ਨੂੰ ਔਂਕੜ ਸਿਹਾਰੀ ਕਦੇ ਨਹੀਂ ਹੋਵੇਗੀ। ਅਸੀਂ ਬਹੁਵਚਨ, ਹਾਹਾ ਮੁਕਤਾ ਬਹੁਵਚਨ ਵਾਸਤੇ ਆ ਰਿਹਾ। ਜਪੈ ਉਹ ਇੱਕ ਜਨ ਜਪੇ, ਜਪਹਿ ਬਹੁਤੇ ਜਨ ਜਪਣ।
ਇਹ ਗੁਰਮਤਿ ਗਰਦਾਨ ਰੂਪ ਸਾਧਨਾ ਗੁਰਬਾਣੀ ਅੰਦਰ ਅਟਲ ਹਨ। ਸੈਨਾ ਦੇ ਨੰਨੇ ਦਾ ਕੰਨਾ ਸਹਿਵਨ ਹੀ ਹੇ ਦੇ ਅਰਥਾਂ ਦਾ ਬੋਧਕ ਆਇਆ ਹੈ। ਨਾਮ ਬਿਨਾ ਮੈਂ ਅਵਰ ਨਾ ਕੋਈ, ਬਿਨਾ ਨਾਲ ਲੱਗਣ ਕਰਕੇ ਨਾਮ ਦਾ ਔਂਕੜ ਲੱਥਾ ਹੋਇਆ ਹੈ, ਨਹੀਂ ਤਾਂ ਮੁਰਾਦ ਨਾਮ ਮੰਮੇ ਨੂੰ ਔਂਕੜ ਨਾਲ ਇੱਕ ਵਚਨ ਵਾਚਕ ਕਰਤਾ ਇਸਮ ਸਿੰਗੂਲਰ ਨਾਉਨ ਤੋਂ ਹੀ ਭਾਵ ਹੈ। ਸੋ ਨਾਮ ਦਾ ਤੇ ਮੰਮੇ ਨੂੰ ਔਂਕੜ ਤਾਂ ਉਤਰਿਆ ਕਿ ਅੱਗੇ ਸੰਬੰਧਕ ਪਦ ਬਿਨਾ ਲਿਖਿਆ ਹੋਇਆ, ਇਸ ਕਰਕੇ ਮੰਮੇ ਨੂੰ ਔਂਕੜ ਨਹੀਂ ਆਇਆ। ਮੈਂ ਦਾ ਭਾਵ ਇੱਥੇ ਅਤੇ ਗੁਰਬਾਣੀ ਅੰਦਰ ਅਨੇਕੀ ਥਾਈਂ ਮੈਨੂੰ, ਮੇਰੇ ਲਈ, ਮੇਰੇ ਨਿਕਟ ਦਾ ਹੈ। ਅਵਰ ਦੇ ਰਾਰੇ ਨੂੰ ਔਂਕੜ ਤਦ ਲੱਗਿਆ ਹੈ ਕਿਉਂਕਿ ਇਸ ਪੜਨਾਉ ਅਰਥਾਤ ਅਵਰ ਪੜਨਾਉ ਦਾ ਇਸਮ ਨਾਉਨ ਨਾਮ ਦਰ ਅਸਲ ਔਂਕੜ ਸਹਿਤ ਇੱਕ ਨਾਉ ਵਾਚਕ ਅਰਥਾਂ ਵਿੱਚ ਆਇਆ ਹੈ, ਤਾਂ ਤੇ ਸਾਰੀ ਤੁਕ ਦਾ ਅਰਥ ਹੋਇਆ। ਸੋ ਜਿਹੜਾ ਅਵਰ ਦਾ ਰਾਰੇ ਨੂੰ ਔਂਕੜ ਹੈ, ਇਹ ਦੱਸ ਰਿਹਾ ਕਿ ਜਿਹੜਾ ਨਾਮ ਹੈ ਇਹ ਇੱਕ ਵਚਨ ਹੈ। ਨਾਮ ਬਿਨਾ ਮੈਂ ਅਵਰ ਨਾ ਕੋਈ। ਤੋ ਉਸ ਦੇ ਇੱਕ ਵਚਨ ਨੂੰ ਦਰਸਾਉਣ ਲਈ ਇੱਥੇ ਰਾਰੇ ਨੂੰ ਔਂਕੜ ਆ ਗਿਆ, ਅਵਰ ਦੇ ਰਾਰੇ ਨੂੰ। ਤਾਂ ਤੇ ਸਾਰੀ ਤੁਕ ਦਾ ਅਰਥ ਹੋਇਆ ਨਾਮ ਬਿਨਾ, ਨਾਮ ਤੁਲ, ਮੇਰੇ ਨਿਕਟ ਹੋਰ ਕੋਈ ਸ਼ੈ, ਸ਼ਖਸੀਅਤ, ਵਸਤੂ ਕੁਛ ਵੀ ਹੈਸੀਅਤ ਨਹੀਂ ਰੱਖਦੀ। ਨਾਮ ਬਿਨਾ ਮੈਂ ਅਵਰ ਨਾ ਕੋਈ, ਇਸ ਦੇ ਮੀਨਿੰਗ ਇਹ ਹੋਏ ਜੀ, ਨਾਮ ਬਿਨਾ, ਨਾਮ ਤੁਲ, ਮੇਰੇ ਨਿਕਟ ਹੋਰ ਕੋਈ ਸ਼ੈ, ਸ਼ਖਸੀਅਤ, ਵਸਤੂ ਕੁਛ ਵੀ ਹੈਸੀਅਤ ਨਹੀਂ ਰੱਖਦੀ। ਗੁਰਮੁਖ ਵੱਡਾ ਭਾਗ ਗੁਰਮੁਖ ਹਰ ਲੈਣਾ। ਵੱਡਾ ਦੇ ਡੱਡੇ ਅੱਖਰ ਨੂੰ ਦੁਲਾਈਆਂ ਸਹਿਤ ਵਰਤਣਾ ਅਤੇ ਨਾਲ ਜੁੜਵੇਂ ਭਾਗ ਦੇ ਗੱਗੇ ਨੂੰ ਸਿਹਾਰੀ ਸਹਿਤ ਵਰਤਣਾ ਵੱਡੇ ਭਾਗ ਦੇ ਅਰਥ ਵੱਡੇ ਭਾਗ ਕਰਕੇ, ਵੱਡੇ ਭਾਗਾਂ ਕਰਕੇ ਦੇ ਦਰਸਾਉਂਦਾ ਹੈ। ਡੱਡੇ ਨੂੰ ਦੁਲਾਵਾਂ ਔਰ ਗੱਗੇ ਨੂੰ ਸਿਹਾਰੀ ਵੱਡੇ ਭਾਗਾਂ ਕਰਕੇ ਦਾ ਅਰਥ ਦੱਸਦਾ ਹੈ। ਗੁਰਮੁਖ ਹਰ ਲੈਣਾ, ਗੁਰਮੁਖ ਜਨ ਨੇ ਹੀ ਵਾਹਿਗੁਰੂ ਨਾਮ ਲੈਣਾ ਜਪਣਾ ਹੈ। ਗੁਰਮੁਖ ਜਨ ਤੋਂ ਬਿਨਾਂ ਹੋਰ ਕੋਈ ਨਹੀਂ ਲੈ ਸਕਦਾ, ਜਪ ਸਕਦਾ। ਗੁਰਮੁਖ ਦੇ ਅਰਥ ਗੁਰਬਾਣੀ ਅੰਦਰ ਬੜੀ ਗੋਝ ਕਲਾ, ਗੁਪਤਾਰੇ ਅਤੇ ਅਨੇਕ ਪ੍ਰਕਾਰੇ ਹਨ। ਸੋ ਇਹ ਚੀਜ਼ ਨੋਟ ਕਰਨਾ ਜੀ, ਇਸ ਪੇਜ ਤੇ ਖਾਸ ਹੈ। PDF book ਮੈਂ ਸਾਰਿਆਂ ਨੂੰ ਦੇ ਦਿੱਤੀ ਸੀਗੀ, ਦੁਬਾਰਾ ਵੀ ਇਸ ਦੀ ਰੀਡਿੰਗ ਬੇਸ਼ੱਕ ਤੁਸੀਂ 2-3 ਵਾਰੀ ਕਰ ਲਿਆ ਕਰੋ, ਇੱਕ ਵਾਰੀ ਦੇ ਵਿੱਚ ਸਾਰੇ ਅਰਥ ਕਲੀਅਰ ਨਹੀਂ ਹੋਣਗੇ, ਵਾਰ-ਵਾਰ ਪੜਾਂਗੇ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਸਮਝ ਆਉਣੀ ਸ਼ੁਰੂ ਹੋਏਗੀ। ਇਸ ਪੇਜ ਤੇ ਭਾਈ ਸਾਹਿਬ ਨੇ ਦੱਸਿਆ ਕਿ ਗੁਰਬਾਣੀ ਅੰਦਰ ਗੁਰਮੁਖ ਸ਼ਬਦ ਜਿਹੜਾ ਆਉਂਦਾ, ਗੁਰਮੁਖ ਵਰਡ ਜਿਹੜਾ ਆ ਰਿਹਾ, ਇਸ ਦੇ 4-5 ਕਿਸਮ ਦੇ ਮੀਨਿੰਗ ਹੈਗੇ ਨੇ।
ਸੋ ਹਰ ਇੱਕ ਤੁਕ ਦੇ ਵਿੱਚ ਉਸ ਤੁਕ ਦੇ ਅਨੁਸਾਰ ਉਸ ਦਾ ਮੀਨਿੰਗ ਬਣਦਾ। ਸੋ ਇਸ ਨੂੰ ਬੜੇ ਧਿਆਨ ਨਾਲ ਦੇਖਣਾ ਜੀ। ਜੇ ਤੁਸੀਂ ਆਪਣੇ ਕੋਲ ਕੋਈ ਡਾਇਰੀ, ਪੈਨ ਜਾਂ ਕਾਪੀ ਲੈ ਕੇ ਬੈਠੇ ਹੋ ਤਾਂ ਨੋਟ ਜ਼ਰੂਰ ਕਰ ਲੈਣਾ। ਗੁਰਮੁਖ ਦਾ ਪਹਿਲਾ ਮੁਖੀ ਅਰਥ ਹੈ ਵਾਹਿਗੁਰੂ। ਦੇਖੋ, ਅਸੀਂ ਆਮ ਤੌਰ ਤੇ ਗੁਰਮੁਖ ਦੇ ਅਰਥ ਹੀ ਸੁਣੇ ਨੇ, ਗੁਰੂ ਦੇ ਮੁਖ ਦੁਆਰਾ, ਗੁਰੂ ਵੱਲ ਮੁਖ, ਹੈ ਨਾ? ਪਰ ਭਾਈ ਸਾਹਿਬ ਦੱਸ ਰਹੇ ਨੇ ਕਿ ਇਹਦਾ ਮੇਨ ਅਰਥ ਇਹ ਹੈ ਵਾਹਿਗੁਰੂ। ਗੁਰਮੁਖ ਦਾ ਪਹਿਲਾ ਮੁਖੀ ਅਰਥ ਹੈ ਵਾਹਿਗੁਰੂ। ਗੁਰਮੁਖ ਮੁਖੀ ਗੁਰੂ, ਗੁਰੂਆਂ ਸਿਰ ਗੁਰੂ ਵਾਹਿਗੁਰੂ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਜੋ ਗੁਰਮੁਖ ਵਾਹਿਗੁਰੂ ਸਾਰੇ ਸਮਾਏ ਰਹਿਆ ਹੈ, ਗੁਰਮੁਖ ਰਹਿਆ ਸਮਾਈ, ਵਾਹਿਗੁਰੂ ਸਾਰੀ ਥਾਂ ਤੇ ਸਮਾਇਆ ਹੋਇਆ ਹੈ। ਜੋ ਗੁਰਮੁਖ ਵਾਹਿਗੁਰੂ ਸਾਰੇ ਸਮਾਏ ਰਹਿਆ ਹੈ, ਉਹ ਵਾਹਿਗੁਰੂ ਜਾਂ ਵਾਹਿਗੁਰੂ ਨਾਮ ਹੀ ਨਾਦ ਹੈ, ਵਾਹਿਗੁਰੂ ਨਾਮ ਹੀ ਵੇਦ ਹੈ। ਤਾਂ ਤੇ ਗੁਰਮੁਖ ਦੇ ਅਰਥ ਹਨ ਵਾਹਿਗੁਰੂ, ਵਾਹਿਗੁਰੂ ਨਾਮ, ਨਾਮ ਦਾ ਦਾਤਾ ਗੁਰੂ, ਸਤਿਗੁਰੂ। ਸੋ ਜੀ ਤਿੰਨ ਅਰਥ ਭਾਈ ਸਾਹਿਬ ਨੇ ਇੱਥੇ ਤੁਹਾਨੂੰ ਦੱਸ ਦਿੱਤੇ ਨੇ, ਦੋ ਅੱਗੇ ਵੀ ਦੱਸਣਗੇ। ਸੋ ਇੱਥੇ ਨਾਮ ਦਾ ਦਾਤਾ ਸਤਿਗੁਰੂ ਬਾਰੇ ਨਾਲ ਦੱਸ ਰਹੇ ਨੇ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਗੁਰੂ ਨਾਨਕ ਰੂਪੀ ਗੁਰਮੁਖ ਕਲ ਤਾਰਨ ਲਈ ਕਲਯੁਗ ਵਿੱਚ ਪ੍ਰਗਟ ਹੋਇਆ। ਗੁਰਮੁਖ ਕੋਟ ਉਧਾਰਦਾ ਭਾਈ, ਦੇ ਨਾਮੈ ਏਕ ਕਣੀ। ਸੋ ਇੱਥੇ ਗੁਰੂ ਸਾਹਿਬ ਬਾਰੇ, ਸਤਿਗੁਰੂ ਬਾਰੇ ਆ ਰਿਹਾ ਗੁਰਮੁਖ ਸ਼ਬਦ। ਗੁਰੂ ਦਾ ਗੁਰਦੀਖਿਅਤ ਅਨਿੰਨ ਸਿੱਖ, ਜਿਸ ਨੇ ਗੁਰੂ ਦੁਆਰਾ ਗੁਰ ਦੀਖਿਆ ਲਈ ਹੋਵੇ ਅਤੇ ਹਰ ਛਿਨ ਗੁਰੂ ਗੁਰੂ ਵਾਹਿਗੁਰੂ ਹੀ ਮੁਖ ਵਿੱਚ ਜਪਦਾ ਹੋਵੇ, ਸੋ ਕਹੀਏ ਗੁਰਮੁਖ। ਗੁਰੂ ਨੂੰ ਹਰ ਛਿਨ ਸਨਮੁਖ ਰੱਖਣ ਵਾਲਾ, ਸੁਰਤੀ ਬਿਰਤੀ ਸਿਮਰਤੀ ਕਰਕੇ ਸਨਮੁਖ ਰਹਿਣ ਵਾਲਾ, ਸੋ ਕਹੀਐ ਗੁਰੂ ਕਾ ਗੁਰਮੁਖ ਸਿੱਖ। ਸੋ ਸਿੱਖਾਂ ਬਾਰੇ ਵੀ ਗੁਰਮੁਖ ਸ਼ਬਦ ਆਇਆ ਹੈ। ਗੁਰਮੁਖ ਦੇ ਅਰਥ ਹਨ, ਪੰਜਵਾਂ ਅਰਥ ਦੱਸ ਰਹੇ ਨੇ, ਗੁਰਮੁਖ ਦੇ ਅਰਥ ਹਨ ਗੁਰੂ ਦੁਆਰਾ ਗੁਰ ਉਪਦੇਸ਼ ਕਰ। ਹਰ ਸੂਰਤ ਵਿੱਚ ਤੇ ਹਰ ਅਰਥਾਂ ਵਿੱਚ ਗੁਰਬਾਣੀ ਅੰਦਰ ਗੁਰਮੁਖ ਪਦ ਦੇ ਅਖੀਰੀ ਅੱਖਰ ਖੱਖੇ ਨੂੰ ਸਿਹਾਰੀ ਹੀ ਲੱਗੀ ਪਾਈ ਜਾਂਦੀ ਹੈ। ਕਿਤੇ ਕਿਤੇ ਜਿੱਥੇ ਨਹੀਂ ਹੁੰਦੀ ਅਰ ਖੱਖਾ ਮੁਕਤਾ ਹੀ ਹੁੰਦਾ ਹੈ, ਉੱਥੇ ਗੁਰਮੁਖ ਦੇ ਅੱਗੇ ਸੰਬੰਧਕੀ ਚਿੰਨ੍ਹ ਕਾ ਸੇਤੀ ਆਦਿਕ ਲੱਗਿਆ ਹੁੰਦਾ ਹੈ, ਉੱਥੇ ਸਿਹਾਰੀ ਨਹੀਂ ਹੁੰਦੀ। ਸਿਹਾਰੀ ਦੇ ਥਾਂ ਅਕਸਰ ਕੰਨਾ ਬਿੰਦੇ ਸਹਿਤ ਆ ਜਾਂਦਾ ਹੈ। ਗੁਰਮੁਖਾਂ ਮਨ ਪ੍ਰਗਾਸ ਹੈ, ਸੇ ਵਿਰਲੇ ਕੇਈ ਕੇ।
ਗੁਰਮੁਖਾਂ ਦਾ ਉਚਾਰਨ ਇੱਥੇ ਕੰਨਾ ਬਿੰਦੇ ਸਹਿਤ ਹੀ ਹੋਏਗਾ ਜੀ। ਗੁਰਮੁਖਾਂ ਮਨ ਪ੍ਰਗਾਸ ਹੈ ਸੇ ਵਿਰਲੇ ਕੇਈ ਕੇ। ਗੁਰਮੁਖਾਂ ਨੂੰ ਪੰਥ ਪ੍ਰਗਟਾ ਦਰ ਠਾਕ ਨਾ ਕੋਈ ਪਾਏ। ਸੋ ਇੱਥੇ ਖੱਖੇ ਨੂੰ ਸਿਹਾਰੀ ਨਹੀਂ ਆਈ, ਕੰਨਾ ਆ ਗਿਆ, ਬਿੰਦੇ ਸਹਿਤ ਆ ਕੇ ਬਹੁਵਚਨ ਦਾ ਦੱਸ ਰਿਹਾ। ਗੁਰਮੁਖਾਂ ਕੇ ਮੁਖ ਉਜਲੇ ਗੁਰ ਸ਼ਬਦੀ ਵਿਚਾਰ, ਹਲਤ ਪਲਤ ਸੁਖ ਪਾਇੰਦੇ ਜਪ ਜਪ ਹਿਰਦੈ ਮੁਰਾਰ। ਜਪ ਜਪ ਦਿਆਂ ਪੱਪਿਆਂ ਨੂੰ ਸਿਹਾਰੀਆਂ ਕਰਕੇ, ਸਿਹਾਰੀਆਂ ਕਰਕੇ ਦਾ ਅਰਥ ਕਰਾਉਂਦੀਆਂ ਹਨ। ਜਪ ਜਪ ਦੇ ਪੱਪਿਆਂ ਨੂੰ ਸਿਹਾਰੀਆਂ ਕਰਕੇ ਦਾ ਅਰਥ ਕਰਾਉਂਦੀਆਂ ਹਨ, ਜਪ ਜਪ ਕੇ। ਹਿਰਦੈ, ਹਿਰਦੇ ਵਿੱਚ, ਦੱਦੇ ਨੂੰ ਦੁਲਾਵਾਂ ਜਿਹੜੀਆਂ ਨੇ ਹਿਰਦੇ ਵਿੱਚ ਦਾ ਮੀਨਿੰਗ ਬਣਾ ਰਹੀਆਂ ਨੇ। ਮੁਰਾਰ, ਰਾਰੇ ਨੂੰ ਬੇਸ਼ੱਕ ਸਿਹਾਰੀ ਹੈ, ਦਾ ਭਾਵ ਹੈ ਮੁਰਾਰੀ। ਜਿੱਥੇ ਜਿੱਥੇ ਵੀ ਗੁਰਬਾਣੀ ਅੰਦਰ ਗੁਰਮੁਖ ਨਾਮ ਆਉਂਦਾ ਹੈ, ਅਰਥਾਤ ਗੁਰਮੁਖ ਦੇ ਨਾਲ ਨਾਮ ਪਦ ਆਉਂਦਾ ਹੈ, ਉੱਥੇ ਗੁਰਮੁਖ ਨਾਮ ਤੋਂ ਮੁਰਾਦ ਅਕਸਰ ਵਾਹਿਗੁਰੂ ਨਾਮ ਦੀ ਹੁੰਦੀ ਹੈ। ਧ੍ਰਿਗ ਦੇ ਗੱਗੇ ਨੂੰ ਹਮੇਸ਼ਾ ਔਂਕੜ ਹੋਵੇਗਾ, ਅਟਲ ਨਿਯਮ ਹੈ। ਅਟਲ ਨਿਯਮ ਜਿੱਥੇ ਆ ਜਾਏ ਜੀ, ਉਹ ਧਿਆਨ ਰੱਖਣਾ। ਜੇ ਕਿਤੇ ਅਚਾਨਕ ਗੁਰਬਾਣੀ 'ਚ ਤੁਹਾਨੂੰ ਲੱਗ ਰਿਹਾ ਹੈ ਕਿ ਧ੍ਰਿਗ ਦਾ ਗੱਗਾ ਮੁਕਤਾ ਆਇਆ ਹੋਇਆ ਹੈ, ਤਾਂ ਉੱਥੇ ਤੁਸੀਂ ਪੂਰੇ ਧਿਆਨ ਨਾਲ ਦੇਖਣਾ, ਇਹਨੂੰ ਭਾਈ ਸਾਹਿਬ ਨੇ ਅਟਲ ਨਿਯਮ ਲਿਖ ਦਿੱਤਾ ਹੈ, ਤਾਂ ਉੱਥੇ ਲਿਖਾਰੀ ਦੀ ਗਲਤੀ ਹੈ ਜੇ ਅਸੀਂ ਕਿਸੇ ਦਾ ਲਿਖਿਆ ਹੋਇਆ ਸਰੂਪ ਤੋਂ ਦਰਸ਼ਨ ਕਰ ਰਹੇ ਹਾਂ। ਜੇ ਪ੍ਰਿੰਟਡ ਹੈ ਤਾਂ ਜੀ ਪ੍ਰਿੰਟਿੰਗ ਦੀ ਪ੍ਰੈਸ ਦੀ ਗਲਤੀ ਹੈ, ਛਾਪੇਖਾਨੇ ਦੀ ਗਲਤੀ ਹੈ। ਸੋ ਇਹਨਾਂ ਚੀਜ਼ਾਂ ਨੂੰ ਵੀ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਜੀ। ਸੋ ਇਹ ਅੱਜ ਦਾ ਬੜਾ ਖਾਸ ਪੁਆਇੰਟ ਆਇਆ ਹੈਗਾ ਗੁਰਮੁਖ ਵਾਲਾ। ਚਾਰ ਪੰਜ ਪੰਜ ਅਰਥ ਭਾਈ ਸਾਹਿਬ ਨੇ ਦੱਸ ਦਿੱਤੇ ਨੇ। ਸੋ ਆਪਾਂ ਇਸ ਨੂੰ ਇੱਕ ਵਾਰੀ ਦੁਬਾਰਾ ਰਿਪੀਟ ਕਰ ਲੈਂਦੇ ਹੈਗੇ ਹਾਂ। ਵਾਹਿਗੁਰੂ ਵਾਸਤੇ ਆਇਆ, ਵਾਹਿਗੁਰੂ ਨਾਮ ਵਾਸਤੇ ਗੁਰਮੁਖ ਪਦ ਆਇਆ, ਨਾਮ ਤੋਂ ਗੁਰੂ ਸਤਿਗੁਰੂ ਬਾਰੇ ਵੀ ਆਇਆ ਹੈਗਾ, ਗੁਰੂ ਦਾ ਗੁਰਦੀਖਿਅਤ ਸਿੱਖ, ਨਾਮ ਜਪਣ ਵਾਲਾ ਗੁਰਮੁਖ ਸਿੱਖ, ਉਸ ਵਾਸਤੇ ਵੀ ਆਇਆ, ਤੇ ਗੁਰਮੁਖ ਦੇ ਅਰਥ ਗੁਰੂ ਦੁਆਰਾ ਇਹ ਵੀ ਆਇਆ। ਸੋ ਅਲੱਗ-ਅਲੱਗ ਤੁਕ ਜਿਸ ਤਰ੍ਹਾਂ ਜਿਸ ਤਰ੍ਹਾਂ ਦੀ ਪੰਕਤੀ ਆਏਗੀ, ਉਸ ਤਰ੍ਹਾਂ ਦਾ ਇਸ ਦਾ ਮੀਨਿੰਗ ਆਏਗਾ। ਸੋ ਇਸ ਚੀਜ਼ ਨੂੰ ਜ਼ਰੂਰ ਧਿਆਨ 'ਚ ਰੱਖਣਾ ਜੀ। ਦੂਸਰੀ ਗੱਲ, ਅਟਲ ਨਿਯਮ ਜਿਹੜਾ ਆ ਜਾਵੇ ਜੀ, ਧ੍ਰਿਗ ਦੇ ਗੱਗੇ ਨੂੰ ਔਂਕੜ ਆਏਗਾ ਹੀ ਆਏਗਾ। ਸੋ ਮੇਰਾ ਖਿਆਲ ਹੈ ਅੱਜ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ।